ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਜਿਵੇਂ ਹੀ Congress ਪਾਰਟੀ ਦੀ ਹਾਈ ਕਮਾਂਡ ਨੇ ਭਾਰਤ ਭੂਸ਼ਣ ਆਸ਼ੂ ਨੂੰ ਹਲਕਾ ਲੁਧਿਆਣਾ ਵੈਸਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਬਵਾਲ ਮਚ ਗਿਆ, ਖਾਸ ਕਰਕੇ Raja Warring. ਉਧਰ Raja Warring ਤੋਂ ਇਲਾਵਾ ਭਾਰਤ ਭੂਸ਼ਣ ਆਸ਼ੂ ਨੂੰ ਹਰ Congress ਦਾ ਵੱਡਾ ਆਗੂ ਵਧਾਈਆਂ ਦੇ ਰਿਹਾ ਹੈ, ਦਹਾੜਾਂ ਮਾਰ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਗੱਲ ਕਿਹਨੇ ਕਹਿਣੀ ਸੀ? ਇਹ ਗੱਲ ਕਹਿਣੀ ਸੀ ਸਾਂਸਦ ਅਤੇ Congress ਪਾਰਟੀ ਦੇ ਪ੍ਰਧਾਨ Raja Warring ਨੇ। ਲੇਕਿਨ Raja Warring ਨੇ ਇੱਕ ਵਾਰ ਵੀ ਸੋਸ਼ਲ ਮੀਡੀਆ ਤੇ ਜਾਂ ਪੱਤਰਕਾਰਾਂ ਦੇ ਸਾਹਮਣੇ ਜਾਂ ਕੋਈ ਪੋਸਟ ਪਾ ਕੇ ਨਹੀਂ ਕਿਹਾ ਕਿ ਮੈਂ ਭਾਰਤ ਭੂਸ਼ਣ ਆਸ਼ੂ ਦੀ ਸਪੋਰਟ ਕਰਾਂਗਾ। ਸਾਰਿਆਂ ਨੂੰ ਪਤਾ ਹੈ, ਇਹ ਮਤਭੇਦ ਸ਼ੁਰੂ ਹੋਏ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਉਸ ਦੇ ਉਲਟ ਇਧਰੋਂ ਮੁਕਤਸਰ ਤੋਂ ਲੁਧਿਆਣਾ ਲੈ ਕੇ ਆ ਗਏ Raja Warring ਨੂੰ Congress ਪਾਰਟੀ ਦੀ ਹਾਈ ਕਮਾਂਡ। ਬਵਾਲ ਛਿੜ ਗਿਆ। ਭਾਰਤ ਭੂਸ਼ਣ ਆਸ਼ੂ ਨੇ ਇੰਨੀ ਜ਼ਿਆਦਾ ਸਪੋਰਟ ਨਹੀਂ ਕੀਤੀ, ਲੇਕਿਨ ਉਹ ਵਿਵਾਦਾਂ ਦੇ ਵਿੱਚ ਘਿਰ ਗਏ ਨੇ। Charanjit Singh Channi ਨੇ ਅੱਜ ਵਾਅਦਾ ਕੀਤਾ ਹੈ ਭਾਰਤ ਭੂਸ਼ਣ ਆਸ਼ੂ ਦੇ ਨਾਲ ਕਿ ਅਸੀਂ ਧੱਕਾ ਆਮ ਆਦਮੀ ਪਾਰਟੀ ਦਾ ਬਰਦਾਸ਼ਤ ਨਹੀਂ ਕਰਾਂਗੇ, ਨਾ ਧੱਕਾ ਕਰਾਂਗੇ, ਨਾ ਧੱਕਾ ਹੋਣ ਦਿਆਂਗੇ ਤੇ ਨਾ ਧੱਕਾ ਸਹਾਂਗੇ। ਅੱਜ ਇਹ Charanjit Singh Channi ਦਾ ਵੱਡਾ ਬਿਆਨ ਸੀ। ਲੇਕਿਨ ਇੱਧਰ ਇਹਦੇ Raja Warring ਦੇ ਮੂੰਹ ਦੇ ਵਿੱਚ ਘੁਗੜੀਆਂ ਪੈ ਗਈਆਂ ਸੀ। Raja Warring ਨੇ ਇੱਕ ਵਾਰ ਵੀ ਵਧਾਈ ਨਹੀਂ ਦਿੱਤੀ, ਹਾਲਾਂਕਿ ਸਤਾਰਾਂ ਤੋਂ ਅਠਾਰਾਂ ਘੰਟੇ ਹੋ ਗਏ ਨੇ ਆ ਜਿਹੜੀ ਹੈ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਭਾਰਤ ਭੂਸ਼ਣ ਆਸ਼ੂ ਨੂੰ, ਕਿਉਂਕਿ Raja Warring ਖੁਦ ਚਾਹੁੰਦਾ ਸੀ ਕਿ ਮੇਰੀ ਧਰਮ ਪਤਨੀ ਹਲਕਾ ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਲੜੇ Congress ਪਾਰਟੀ ਵੱਲੋਂ। ਲੇਕਿਨ Congress ਪਾਰਟੀ ਦੀ ਹਾਈ ਕਮਾਨ ਉਹੀ ਕੰਮ ਕਰਦੀ ਹੈ ਜਿਹੜੇ ਉਹਨਾਂ ਨੂੰ ਚੰਗੇ ਲੱਗਦੇ ਨੇ। ਉਹਨਾਂ ਨੇ ਅੰਮ੍ਰਿਤਾ ਵੜਿੰਗ ਦਾ ਪਤਾ ਹੀ ਕੱਟ ਦਿੱਤਾ। ਹਾਲਾਂਕਿ ਇਹ ਦਿਲੀ ਇੱਛਾ ਸੀ ਅੰਮ੍ਰਿਤਾ ਵੜਿੰਗ ਦੀ ਵੀ ਅਤੇ Raja Warring ਦੀ ਵੀ, ਕਿਉਂਕਿ ਉਹ ਸਾਂਸਦ ਨੇ ਹਲਕਾ ਲੁਧਿਆਣਾ ਤੋਂ, ਸੋਚਿਆ ਕਿ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਾਡਾ ਹੈ। ਲੇਕਿਨ ਇੱਧਰ ਖਹਿਬੜਬਾਜੀ ਸ਼ੁਰੂ ਹੋ ਗਈ ਹੈ ਭਾਰਤ ਭੂਸ਼ਣ ਆਸ਼ੂ ਦੇ ਨਾਲ। ਦੂਸਰੇ ਪਾਸੇ Charanjit Singh Channi ਨੇ ਦਹਾੜ ਮਾਰ ਦਿੱਤੀ ਹੈ। Charanjit Singh Channi ਵੱਲੋਂ ਵੱਡਾ ਬਿਆਨ ਦਿੱਤਾ ਗਿਆ ਗਿਆ ਹੈ। ਇੰਜ ਲੱਗ ਰਿਹਾ ਹੈ ਜਿਵੇਂ Charanjit Singh Channi ਨੂੰ Congress ਪਾਰਟੀ ਦੀ ਹਾਈ ਕਮਾਨ ਦਾ ਥਾਪੜਾ ਮਿਲ ਗਿਆ ਹੋਵੇ ਕਿ ਤੁਸੀਂ ਐਜ਼ ਏ ਪ੍ਰਧਾਨ ਹੋਵੋਗੇ। ਜਿਮਨੀ ਚੋਣਾਂ ਤੋਂ ਪਹਿਲਾਂ ਵੱਡਾ ਧਮਾਕਾ ਹੋਵੇਗਾ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਕਿਉਂਕਿ Charanjit Singh Channi ਨੇ ਸਭ ਤੋਂ ਪਹਿਲਾਂ ਫੋਨ ਕੀਤਾ ਭਾਰਤ ਭੂਸ਼ਣ ਆਸ਼ੂ ਨੂੰ। ਇਸ ਗੱਲ ਦਾ ਪਤਾ ਵੀ ਸੀ Charanjit Singh Channi ਨੂੰ ਕਿ ਭਾਰਤ ਭੂਸ਼ਣ ਆਸ਼ੂ ਨੂੰ Congress ਪਾਰਟੀ ਦੀ ਹਾਈ ਕਮਾਂਡ ਚੋਣ ਮੈਦਾਨ ਦੇ ਵਿੱਚ ਉਤਾਰਨ ਜਾ ਰਹੀ ਹੈ ਹਲਕਾ ਲੁਧਿਆਣਾ ਵੈਸਟ ਤੋਂ। ਲਾਈਵ ਹੋ ਕੇ ਸੋਸ਼ਲ ਮੀਡੀਆ WhatsApp ਕਾਲ ਕਰਕੇ, ਵੀਡੀਓ ਕਾਲ ਕਰਕੇ ਵਧਾਈ ਦਿੱਤੀ ਗਈ, ਹੌਸਲਾ ਬਣਾਇਆ ਗਿਆ ਕਿ ਅਸੀਂ ਤੇਰੇ ਨਾਲ ਹਾਂ। ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਵੀ ਹੱਕ ਵਿੱਚ ਆਏ, ਲੇਕਿਨ ਪਹਿਲ ਕਦਮੀ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ ਗਈ। Charanjit Singh Channi as a M P ਹੈ, ਐਜ਼ ਏ ਇੱਕ ਸੌ ਗਿਆਰਾਂ ਦਿਨ ਵਾਸਤੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ ਪ੍ਰਧਾਨ ਵੀ ਬਣਾਇਆ ਜਾਵੇਗਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਖਬਰਾਂ ਆ ਰਹੀਆਂ ਨੇ, ਕਿਸੇ ਵੀ ਸਮੇਂ Raja Warring ਦਾ ਪ੍ਰਧਾਨਗੀ ਵਾਲਾ ਪੱਤਾ ਕੱਟਿਆ ਜਾ ਸਕਦਾ ਹੈ।